ਮੇਰਾ ਨਾਮ ਹਾਕਮ ਸਿੰਘ ਹੈ ਜੀ।
ਹਾਕਮ ਸਿੰਘ ਜੀ, ਕਿਹੜੀ ਬੈਂਕ 'ਚ ਕਿੰਨਾ ਸੋਨਾ ਧਰਿਆ ਸੀ, ਕਿੰਨੇ ਪੈਸੇ ਲਏ?
ਮੁਥੂਟ ਬੈਂਕ ਦੇ ਵਿੱਚ ਅਸੀਂ ਨੇ ਸੋਨਾ ਰੱਖਿਆ ਸੀ 18.6 ਗ੍ਰਾਮ।
ਅੱਛਾ ਜੀ।
ਉਹਦੇ ਉੱਤੇ ਅਸੀਂ ਨੇ ਲੈਤਾ ਸੀ 60,000।
ਅੱਛਾ ਜੀ।
60,000 ਰੁਪਏ ਲੈਤਾ ਸੀ। ਬਹੁਤ ਵੱਡੀ ਪ੍ਰੋਬਲਮ ਆ ਗਈ ਸੀ, ਮੇਰਾ ਬੇਟਾ ਛੱਤ ਤੋਂ ਗਿਰ ਗਿਆ ਸੀ ਤੇ ਉਹਦੀ ਜਾਨ ਵੀ ਬਚੀ ਨਹੀਂ। ਤੇ ਦੂਸਰਾ ਸਾਨੂੰ ਇਹ ਮੁਥੂਟ ਬੈਂਕ ਵਾਲੇ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੇ ਨੇ। ਪਰ ਇਹ ਮੁਥੂਟ ਬੈਂਕ ਦੇ ਵਿੱਚ ਇੱਕ ਮੁਲਾਜ਼ਮ ਲੱਗੀ ਹੋਈ ਸੀ ਸਹਿਨਾਜ਼ ਕਪਿਆਲ ਪਿੰਡ ਦੀ। ਜਿੰਨਾ ਮੇਰਾ ਸੋਨਾ ਸੀ, ਸਹਿਨਾਜ਼ ਨੇ ਆਪਣੇ ਘਰ ਵਾਲੇ ਦੇ ਨਾਮ ਕਰਤਾ ਤੇ ਉਹਦੇ ਉੱਤੇ ਆਪਣੇ ਘਰ ਵਾਲੇ ਦੇ ਨਾਮ ਤੇ ਕਰਕੇ ਉਹਦੇ ਉੱਤੇ 70,000 ਰੁਪਇਆ ਹੋਰ ਵੱਧ ਲੈ ਗਈ, ਜਦ ਕਿ ਮੈਂ 16,000 ਰੁਪਏ ਮੇਰਾ ਭਰਨ ਵਾਲਾ ਰਹਿੰਦਾ ਸੀ। ਤੇ ਅਸੀਂ ਥਾਣੇ ਦੇ ਵਿੱਚ ਵੀ ਇਹਦੀ ਰਿਪੋਰਟ ਕਰਾਈ, ASI Kulwinder Singh ਲਵੇ ਇਹ ਰਿਪੋਰਟ ਸੀ ਤੇ ਉਹ ਬੁਲਾ ਲੈਂਦੇ ਸੀ ਤੇ ਤੋਰ ਦਿੰਦੇ ਸੀ। ਚੋਰ ਵੀ ਸਾਹਮਣੇ ਬੈਠਾ ਸੀ, ਜਿਹਦੇ ਨਾਮ ਸਾਡਾ ਸੋਨਾ, ਚੋਰ ਵੀ ਸਾਹਮਣੇ ਬੈਠਾ ਸੀ ਤੇ ਜਿਹਨੇ ਨਾਮ ਕੀਤਾ ਸਹਿਨਾਜ਼ ਕਪਿਆਲ ਪਿੰਡ ਦੀ ਮੁਲਾਜ਼ਮ, ਉਹ ਵੀ ਸਾਹਮਣੇ ਬੈਠੀ ਸੀ। ਉਹਨਾਂ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਅਸੀਂ ਬੜੇ ਪਰੇਸ਼ਾਨ ਆ ਜੀ।
ਅੱਜ ਹੁਣ ਤੁਸੀਂ ਕੀ ਇੱਥੇ ਬੈਂਕ 'ਚ ਧਰਨਾ ਲਗਾਇਆ?
ਹਾਂ ਜੀ, ਅਸੀਂ ਇੱਥੇ ਅੱਜ ਧਰਨਾ ਲਗਾਇਆ ਜੀ, ਸ਼ਾਮ ਤੱਕ ਲਗਾਵਾਂਗੇ। ਕੱਲ ਨੂੰ ਪੱਕੇ ਤੌਰ ਤੇ ਕਿਸਾਨ ਯੂਨੀਅਨ ਨੂੰ ਦੇ ਨਾਲ ਸੰਪਰਕ ਕਰਕੇ ਪੱਕੇ ਤੌਰ ਤੇ ਧਰਨਾ ਲਾਵਾਂਗੇ।
ਮੇਰਾ ਨਾਮ ਜਸਵੀਰ ਕੌਰ ਹੈ ਜੀ।
ਕਿਹੜੀ ਬੈਂਕ 'ਚ ਕਿੰਨੇ ਪੈਸੇ ਰੱਖੇ?
ਇੱਥੇ ਲਿੱਤੇ ਸੀ ਥੂਰ ਦੇ।
ਕਿੰਨੇ ਪੈਸੇ ਲਏ ਸੀ?
ਮੈਂ 50,000 ਰੁਪਏ ਲੈਤਾ ਸੀਗਾ ਜੀ।
ਕਿੰਨਾ ਸੋਨਾ ਧਰਿਆ ਸੀ?
2.5 ਤੋਲੇ ਮੇਰੀ ਚੈਨੀ ਧਰੀ ਹੋਈ ਹੈ ਜੀ ਘਰਦਿਆਂ ਦੀ। ਤੇ ਉਹ ਸਹਿਨਾਜ਼ ਕੁੜੀ ਹੈ ਜੀ, ਉਹਨੇ ਮੇਰਾ ਲੱਖ ਰੁਪਏ ਦਾ ਲੋਨ ਬਣਾਤਾ।
ਅੱਛਾ, ਤੁਹਾਡੀ ਬਿਨਾਂ ਪੁੱਛੇ?
ਹਾਂ, ਬਿਨ ਪੁੱਛੇ ਮੇਰੇ।
ਫਿਰ ਉਹ ਪੈਸੇ ਤੁਸੀਂ ਲਏ ਨਹੀਂ?
ਨਾ, 50,000 ਰੁਪਏ ਲੈਤਾ ਮੈਂ ਜੀ। ਜਿੱਦੇ ਮੈਂ ਦੁਬਾਰੇ ਭਰਨ ਆਈ, ਵਿਆਜ ਭਰਨ ਆਈ ਤੇ ਠੇਕਾ ਆਇਆ ਸੀਗਾ, ਮੈਂ ਕਿਹਾ ਚੱਲ ਮੈਂ ਉਹਦਾ ਸੋਨਾ ਛਡਾ ਲਿਆਵਾਂ। ਜਦੋਂ ਮੈਂ ਉਹਦਾ ਸੋਨਾ ਛਡਾਉਣ ਆਈ, ਉੱਥੇ ਲੱਖ ਰੁਪਇਆ ਕਰਿਆ ਪਿਆ।
ਅੱਛਾ।
ਜਦੋਂ ਮੈਂ ਉਹਨੂੰ ਪੁੱਛਿਆ, ਉਹ ਕਹਿੰਦੇ ਸਾਨੂੰ ਲੋੜ ਸੀਗੀ, ਅਸੀਂ ਭਰ ਦਾਂਗੇ। ਉਸ ਤੋਂ ਬਾਅਦ ਆ ਰੌਲਾ ਪੈ ਗਿਆ ਜੀ, ਹੁਣ ਕੋਈ ਗੱਲ ਨਹੀਂ ਸੁਣ ਰਿਹਾ।
ਤੁਹਾਡੇ ਸਾਈਨਾਂ ਤੋਂ ਬਿਨਾਂ ਕਿਵੇਂ ਲੋਨ ਹੋ ਗਿਆ ਜੀ?
ਹੁਣ ਮੈਨੂੰ ਕੀ ਪਤਾ ਜੀ।
ਅੱਛਾ ਜੀ। ਇਸ ਸੰਬੰਧ ਤੁਸੀਂ ਕੋਈ ਥਾਣੇ ਕੰਪਲੇਂਟ ਕਰੀ ਜਾਂ?
ਕਰੀ ਹੈ ਜੀ, ਉਹਨਾਂ ਨੇ ਵੀ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਅੱਛਾ ਜੀ।
ਰਜਿੰਦਰ ਕੁਮਾਰ।
ਕਿਸ ਪੋਸਟ ਤੇ ਕੰਮ ਕਰ ਰਹੇ ਹੋ ਸਰ ਇਸ ਵਿੱਚ?
As a BM branch manager.
Sir, ਜੋ ਲੋਕ ਬਾਹਰ ਤੁਹਾਡੀ ਬ੍ਰਾਂਚ ਦੇ ਵਿੱਚ ਇੱਕ ਰੌਲਾ ਪੈ ਰਿਹਾ, ਕੋਈ ਪੈਸਿਆਂ ਦੇ, ਕੋਈ ਸੋਨੇ ਦੀ ਰਿਕਵਰੀ ਦਾ, ਕੀ ਮੈਟਰ ਹੈ ਜੀ?
ਹਾਂਜੀ ਹਾਂਜੀ।
ਕਦੋਂ ਦੀ ਗੱਲਬਾਤ ਆ?
ਸਰ, ਅਸੀਂ ਦੇਖੋ ਨਵੇਂ ਆਏ ਹਾਂ, ਫਿਲਹਾਲ ਸਾਨੂੰ ਇਸ ਬਾਰੇ ਇੰਨੀ ਜ਼ਿਆਦਾ ਨੌਲੇਜ ਹੈ ਨਹੀਂ ਗੀ। ਹਾਂ ਵੀ ਸਾਡੇ ਜਿੱਥੇ ਤੱਕ ਨੌਲੇਜ ਹੈ ਵੀ ਇਹ ਮੈਟਰ ਲਾਸਟ ਮਾਰਚ ਮਹੀਨੇ ਤੋਂ ਚੱਲ ਰਿਹਾ ਹੈ।
ਤੇ ਕੋਈ ਤੁਹਾਡੇ ਕਿਸੇ ਮੁਲਾਜ਼ਮ ਦੇ ਨਾਲ ਰੌਲਾ ਚੱਲ?
ਹਾਂਜੀ, ਲਾਸਟ ਮੁਲਾਜ਼ਮ ਸੀਗੇ, ਪੁਰਾਣੇ ਮੁਲਾਜ਼ਮ ਸੀਗੇ, ਉਹਨਾਂ ਖਿਲਾਫ FIR ਹੋ ਚੁੱਕੀ ਹੈ ਤੇ ਕੰਪਨੀ ਆਪਣੇ ਵੱਲੋਂ ਐਕਸ਼ਨ ਲੈ ਰਹੀ ਹੈ।
ਤੁਸੀਂ ਨਵੇਂ ਆਏ ਹੋ, ਤੁਸੀਂ ਕੀ ਇਹਨਾਂ ਲੋਕਾਂ ਦੀ ਮਦਦ ਕਰ ਸਕਦੇ ਹੋ?
ਅੱਜ ਤਾਂ ਇਹਨਾਂ ਦੀ ਫੁੱਲ ਸਾਡੇ ਵੱਲੋਂ ਸਪੋਰਟ ਹੈਗੀ ਹੈ ਵੀ ਇਹਨਾਂ ਦਾ ਹੱਲ ਜਲਦੀ ਜਲਦੀ ਹੋਣਾ ਚਾਹੀਦਾ। ਵੀ ਮੈਂ ਆਪਣੇ ਵੱਲੋਂ ਜਿਹੜੀ ਵੀ ਇਹਨਾਂ ਦੀ ਹੈਲਪ ਹੋ ਰਹੀ ਹੈ, ਮੈਂ ਆਪਣੇ ਵੱਲੋਂ ਕਰ ਰਿਹਾ।